ਬੜੇ ਡਰਦੇ ਡਰਦੇ ਆਏ ਸੀ।
ਅੱਛਾ।
ਤੇ ਲੋਕਾਂ ਨੇ ਡਰਾਇਆ ਵੀ ਬਹੁਤ ਸੀ। ਸਾਡੇ ਇੱਥੇ ਨਾਲ ਹੀ ਰੋਜ਼ਾ ਸ਼ਰੀਫ਼ ਹੈ, ਮੈਂ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਯਾਰ ਇੱਥੇ ਆ ਕੇ ਲੰਗਰ ਲਾ ਲਿਆ, ਉਹ ਵੀ ਗੁਰਦੁਆਰਾ ਸਾਹਿਬ ਦੇ ਮੂਹਰੇ। ਮੈਂ ਕਿਉਂ ਗੱਲ? ਕਹਿੰਦਾ ਯਾਰ ਸੱਤ ਦਿਨ ਇਸ ਤੱਕ ਸਾਡਾ ਗੇਟ ਬੰਦ ਰਿਹਾ, ਉਹਦੀ ਪੁਲਿਸ ਲੱਗਦੀ ਸੀ। ਮੈਨੂੰ ਇੱਕ ਵੀ ਅਜਿਹੀ ਉਦਾਹਰਨ ਨਹੀਂ ਦੇ ਸਕਦੇ ਕਿਸੇ ਗੁਰੂ ਸਾਹਿਬ ਨੇ ਇੱਕ ਮੰਦਿਰ ਬਣਾਇਆ ਹੋਵੇ। ਮੈਂ ਤੁਹਾਨੂੰ ਦਸ ਉਦਾਹਰਨ ਦਿੰਦਾ ਨਾ ਵੀ ਗੁਰੂ ਸਾਹਿਬ ਨੇ ਆਪਣੇ ਖਰਚੇ ਤੇ ਮੁਸਲਮਾਨਾਂ ਲਈ ਮਸਜਿਦ ਬਣਾਈ ਹੈ। ਇੱਕ ਅਕੀਦੇ ਦੀ ਸਾਂਝ ਸੀ ਵੀ ਜੋ ਸਾਨੂੰ ਪਿਆਰ ਮਿਲਿਆ ਸੰਗਤ ਤੋਂ, ਇਸ ਵਾਰ ਤਾਂ ਹੱਦ ਹੀ ਟੁੱਟ ਗਈ ਹੈ। ਗੁਰੂ ਸਾਹਿਬ ਨੇ ਮਿੱਠੇ ਚੌਲ ਚੱਕ ਕੇ ਆਪਣੇ ਮੂੰਹ 'ਚ ਪਾਏ।
ਅੱਛਾ, ਮਿੱਠੇ ਚੌਲ ਉੱਥੋਂ ਆਏ ਤੁਹਾਡੇ ਕੋਲੇ,
ਹਾਂ, ਸਾਡੇ ਕੋਲ।
ਅੱਛਾ, ਇਸ
ਜਿੱਥੋਂ ਇੱਥੋਂ
ਅਸੀਂ ਕਿਹਾ
ਕਰਕੇ
ਸ਼ੁਰੂਆਤ ਹੋਈ।
ਗੁਰੂ ਸਾਹਿਬ ਦੀ ਉਸ ਗੱਲ ਤੇ ਪਹਿਰਾ ਦੇ ਰਹੇ ਹਾਂ।
ਤੁਸੀਂ ਲੰਗਰ ਲਾਉਣ।
ਅੱਛਾ, ਗੁਰੂ ਸਾਹਿਬ ਦੀ ਗੱਲ ਤੇ ਪਹਿਰਾ ਦੇ ਰਹੇ ਹੋ।
ਉੱਥੇ ਵੀ ਦਲੇਰ ਖਾਨ ਸੀ, ਮੁਸਲਮਾਨ ਸੀ, ਛਕਣ ਵਾਲੇ ਗੁਰੂ ਸਾਹਿਬ ਗੁਰੂ ਸਾਹਿਬ ਦੇ ਸਿੰਘ ਦੇ, ਇੱਥੇ ਵੀ ਗੁਰੂ ਸਾਹਿਬ ਦੇ ਸਿੰਘ ਛਕ ਰਹੇ ਨੇ।
ਹਾਂਜੀ ਹਾਂਜੀ ਜੀ,
ਦਿਲ ਦਾ ਮਾਮਲਾ ਹੈ, ਇਹ ਪਿਆਰ ਦਾ ਮਾਮਲਾ ਹੈ।
ਸਹੀ ਹੈ।
ਇਸ ਲਈ ਅਸੀਂ ਫਖਰ ਨਾ ਕਰੇ, ਅਸੀਂ ਪੁਰਾਣੇ ਪੰਜਾਬੀ ਹਾਂ, ਬਾਹਰੋਂ ਆਏ ਹੋਏ ਨਹੀਂ ਹੈਗੇ।
ਹਾਂਜੀ, ਹੁਣ ਵੀ ਮੁਸਲਮਾਨਾਂ ਤੇ ਯਕੀਨ ਨਹੀਂ ਕਰਨਾ। ਮ- ਇੱਥੇ ਆਪਾਂ ਨੂੰ ਤਸਵੀਰ ਹੀ ਹੋਰ ਦੇਖਣ ਨੂੰ ਮਿਲ ਰਹੀ ਆ।
ਅਸੀਂ ਧਰਮ ਦੇ ਧਾਰਮਿਕ ਨਹੀਂ ਹੈਗੇ, ਅਸੀਂ ਪਹਿਰਾਵੇ ਦੇ, ਜਨਮ ਦੇ, ਨਾਮ ਦੇ ਧਾਰਮਿਕ ਹਾਂ। ਇਸ ਕਰਕੇ ਸਾਡਾ ਵਖਰੇਵਾਂ ਹੈ।
ਹੂੰ,
ਸਾਹਮਣੇ ਕੀਰਤਨ ਚੱਲ ਰਿਹਾ ਹੁੰਦਾ ਤਾਂ ਇੱਥੇ ਮਤਲਬ ਮੁਸਲਿਮ ਭਾਈਚਾਰਾ ਨਮਾਜ਼ ਹੈ ਜਿਹੜਾ ਨਮਾਜ਼ ਅਦਾ ਕਰਦੇ ਨੇ।
ਬਿਲਕੁਲ, ਨਮਾਜ਼ ਅਦਾ ਹੋ ਰਹੀ ਹੈ।